ਮੋਗਾ ਦੇ ਵਿੱਚ ਸੰਘਣੀ ਧੁੰਦ ਹੋਣ ਕਾਰਨ ਦੋ ਨੌਜਵਾਨ ਸਕੇ ਭਰਾ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ। ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਇੱਕ ਗੰਭੀਰ ਜ਼ਖਮੀ ਹੋਇਆ। ਮੁੱਢਲੀ ਜਾਣਕਾਰੀ ਅਨੁਸਾਰ ਸਵੇਰੇ 9 ਵਜੇ ਦੇ ਕਰੀਬ ਬੁੱਗੀਪੁਰਾ ਬਾਈਪਾਸ ਨਜ਼ਦੀਕ ਜਗਰਾਉਂ ਤੋਂ ਲੋਹਾਰੇ ਮੱਥਾ ਟੇਕਣ ਜਾ ਰਹੇ ਦੋ ਨੌਜਵਾਨ ਮੋਟਰਸਾਈਕਲ ਤੇ ਜਾ ਰਹੇ ਸਨ, ਤਾਂ ਇਸੇ ਦੌਰਾਨ ਹੀ ਪਿੱਛੋਂ ਤੇਜ਼ ਰਫ਼ਤਾਰ ਦੇ ਵਿੱਚ ਆ ਰਹੇ ਟਰੱਕ ਨੇ ਉਹਨਾਂ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ। ਇਸ ਹਾਦਸੇ ਦੌਰਾਨ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਇੱਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ, ਜਿਸ ਨੂੰ ਮੋਗਾ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦਿਆਂ ਸੜਕ ਸੁਰੱਖਿਆ ਫੋਰਸ ਦੇ ਨੌਜਵਾਨ ਨੇ ਦੱਸਿਆ ਕਿ ਸੰਘਣੀ ਧੁੰਦ ਹੋਣ ਕਾਰਨ ਇਹ ਹਾਦਸਾ ਵਾਪਰਿਆ ਏ। ਟਰੱਕ ਤੇਜ਼ ਰਫ਼ਤਾਰ ਦੇ ਵਿੱਚ ਆ ਰਿਹਾ ਸੀ, ਜਿਸ ਨੂੰ ਅੱਗੇ ਨੌਜਵਾਨ ਜਾਂਦੇ ਦਿਖਾਈ ਨਹੀਂ ਦਿੱਤੇ।
ਇਹ ਸਵੇਰੇ 8:30 ਟਾਈਮ ਸੀਗਾ, ਮੋਟਰਸਾਈਕਲ ਦੋ ਸਵਾਰ ਸੀਗੇ, ਇਹ ਆਪਣੇ ਜਗਰਾਉਂ ਤੋਂ ਲੁਹਾਰਾ ਮੱਥਾ ਟੇਕਣ ਚੱਲੇ ਦਰਗਾਹ ਤੇ, ਤੇ ਮਗਰੋਂ ਇੱਕ ਟਰੱਕ ਆ ਰਿਹਾ ਬਰਨਾਲਾ ਸਾਈਡ ਤੋਂ, ਇਹ ਵੀ ਲੁਹਾਰਾ ਸਾਈਡ ਹੀ ਜਾ ਰਿਹਾ ਸੀਗਾ। ਧੁੰਦ ਕਾਰਨ ਇਹਨੂੰ ਥੋੜੀ ਸਪੀਡ ਵੀ ਜ਼ਿਆਦਾ ਸੀ ਟਰੱਕ ਦੀ, ਜਿਹਦੇ ਕਾਰਨ ਪਤਾ ਨਹੀਂ ਲੱਗਿਆ ਇਹਨੂੰ, ਤੇ ਉਹ ਦੋ ਬੰਦੇ ਥੱਲੇ ਆ ਗਏ, ਦੋਵੇਂ ਬ੍ਰਦਰ ਸੀਗੇ, ਤੇ ਇੱਕ ਨੂੰ ਜ਼ਖਮੀ ਸੀਗਾ ਬਹੁਤ ਜ਼ਿਆਦਾ, ਜਿਹਨੂੰ ਅਸੀਂ ਆਪਣੀ ਐਸਐਸ ਗੱਡੀ 'ਚ ਲੈ ਕੇ ਉਹਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਵਾ, ਤੇ ਇੱਕ ਦੀ ਮੌਕੇ ਤੇ ਡੈਥ ਹੋ ਗਈ ਸੰਦੀਪ ਸਿੰਘ ਦੀ। ਤੇ ਆਪਣੇ ਜਗਰਾਉਂ ਇੱਕ ਪਿੰਡ ਆ ਸੱਦੀ, ਉੱਥੋਂ ਦੇ ਰਹਿਣ ਵਾਲੇ ਵਾਸੀ ਨੇ। ਬਾਕੀ ਇਹ 30-32 ਸਾਲ ਦੀ ਉਮਰ ਹੋ ਗਈ ਇਹਨਾਂ ਦੀ।
ਕਿੰਨੀ ਕੁ ਉਮਰ ਹੈ ਇਹਨਾਂ ਦੀ ਜੀ?
ਸਰ, ਇਹ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਇਹ ਜਗਰਾਉਂ ਤੋਂ ਆਪਣੇ ਨਾ ਲੁਹਾਰਾ ਜਾ ਰਹੇ ਸੀਗੇ ਦਰਗਾਹ ਤੇ ਮੱਥਾ ਟੇਕਣ, ਤੇ ਮਗਰੋਂ ਟਰੱਕ ਹਿੱਟ ਕਰ ਗਿਆ ਇਹਨਾਂ ਨੂੰ, ਤੇ ਟਰੱਕ ਹਿੱਟ ਕਰ ਗਿਆ ਇਹਨਾਂ ਨੂੰ ਮਗਰੋਂ, ਟਰੱਕ ਵਾਲੇ ਨੂੰ ਪਤਾ ਨਹੀਂ ਲੱਗਿਆ ਇਹਨਾਂ ਦਾ ਧੁੰਦ ਕਾਰਨ, ਤੇ ਇੱਕ ਥੱਲੇ ਆ ਗਿਆ ਤੇ ਇਹਦੇ ਕਰਕੇ ਡੈਥ ਹੋ ਗਈ।
ਕਾਰਨ ਕੀ ਬਣਿਆ ਜੀ? ਧੁੰਦ ਦਾ ਕਾਰਨ ਬਣਿਆ ਜਾਂ ਤੇਜ਼ ਰਫ਼ਤਾਰ ਦੀ?
ਟਰੱਕ ਦਾ ਕਾਰਨ ਧੁੰਦ ਕਰਕੇ ਹੀ।
ਕਿੰਨੇ ਜਾਣੇ ਸੀ?
ਦੋ ਜਾਣੇ ਸੀਗੇ ਟਰੱਕ ਤੇ, ਮੋਟਰਸਾਈਕਲ ਤੇ।
ਕਿੰਨੇ ਕੁ ਵਜੇ ਦਾ ਵਾਕਿਆ ਬਾਈ? ਕਿੰਨੇ ਕੁ ਵਜੇ ਦਾ ਵਾਕਿਆ ਹੈ?
8:30 ਦੇ ਤਕਰੀਬਨ ਸਵੇਰ ਦੇ ਟਾਈਮ।
ਤੁਹਾਡੇ ਵੱਲੋਂ ਕੀ ਸੇਵਾ ਹੋਈ?
ਅਸੀਂ ਮੌਕੇ ਤੇ ਪਹੁੰਚ ਕੇ ਜਿਹੜਾ ਸੀਗਾ ਆਪਣਾ ਹਰਦੀਪ ਸਿੰਘ ਗੰਭੀਰ ਜ਼ਖਮੀ ਸੀਗਾ, ਉਹਨੂੰ ਅਸੀਂ ਐਸਐਸ ਦੀ ਗੱਡੀ ਲੈ ਕੇ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਵਾ, ਉੱਥੇ ਉਹਦਾ ਇਲਾਜ ਚੱਲ ਰਿਹਾ ਜੀ। ਤੇ ਮੌਕੇ ਤੇ ਦੂਸਰੇ ਨੂੰ ਆਪਣੇ ਸਦਰ ਥਾਣੇ ਨੇ ਕਾਰਵਾਈ ਕਰਤੀ, ਮੌਕਾ ਸੰਭਾਲ ਰਹੇ ਬਾਕੀ ਇਹਨਾਂ ਦਾ।
ਟਰੱਕ ਦਾ ਡਰਾਈਵਰ ਜਿਹੜਾ।
ਉਹ ਮੌਕੇ ਤੇ ਉਹ ਫਰਾਰ ਹੈ ਜੀ।
ਹਰਦੀਪ ਸਿੰਘ ਦੀ ਕੀ ਸਥਿਤੀ ਹੈ?
ਹਰਦੀਪ ਸਿੰਘ ਗੰਭੀਰ ਜ਼ਖਮੀ ਹੈ ਜੀ, ਬਸ ਠੀਕ ਆ।
ਤੇ ਉਹਦਾ ਸਾਥੀ?
ਸਾਥੀ ਦੀ ਮੌਕੇ ਤੇ ਮੌਤ ਹੋ ਗਈ, ਡੈਥ ਹੋ ਗਈ।